ਚਾਬੀਆਂ ਦੇ ਮੌਕੇ ਤੇ ਹਾਂਜੀ ਇਸ ਵਾਰ ਵੀਰੇ ਪੈਣਾ ਦਾ ਫਾਇਦਾ ਕਰਨੇ ਸਾਰੇ ਲੋਕਾਂ ਦੇ ਓਕੇ ਆ ਵਧੀਆ ਚੀਜ਼ਾਂ ਲੈ ਕੇ ਆਏ ਵੀਰੇ ਪਿਛਲੀ ਵਾਰ ਆਪਾਂ ਨੇ ਇਹਦਾ ਰੇਟ ਪਾਇਆ ਸੀਗਾ 200 ਰੁਪਏ ਠੀਕ ਆ ਜੀ ਦੇ ਲੈਣ ਚ ਇਸ ਵਾਰ ਵੀਰੇ ਇਹਦਾ ਰੇਟ ਕਰਤਾ ਆਪਾਂ ਨੇ 200 ਰੁਪਏ ਲਓ ਜੀ 200 ਰੁਪਏ ਸੋਹਰੇ ਚਨੂਨ ਦੇ ਡਬੱਟੇ ਹੋਣਗੇ ਨਾਲ ਕਲਰ ਡਿਜ਼ਾਈਨ ਵੀਰੇ ਜਿੰਨੇ ਮਰਜ਼ੀ ਚਾਤ ਲਓ ਓਕੇ ਇੰਨਾ 100 ਤੋਂ ਉੱਪਰ ਕਰੋਗੇ 200 ਦੇਵਾਂਗੇ ਤੇ ਉਹ ਵੀਰੇ ਇਸ ਵਾਰ ਫਾਇਦਾ ਕਰਨਾ ਹੈ ਸਮਾਨਾ ਕੁਝ ਨਹੀਂ ਹੈਗਾ ਓਕੇ ਵੀਰੇ ਆ ਲਓ ਵੀਰੇ ਚਾਕਲੇਟ ਦੀ ਆਈਟਮਾਂ ਨੇ ਓਕੇ ਜਿਹਾਂ ਪੈਣਾ ਕਹਿੰਦੀਆਂ ਇਹਨਾਂ ਥੋੜੀਆਂ ਕੀ ਰੇਂਜ ਮੰਨ ਲੋ ਹਾਂਜੀ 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 ਵਧੀਆ ਰੇਂਜ ਵੀਰੇ ਹੈਂਡਵਰਕ ਹੋਏਗਾ ਸਾਰਾ ਠੀਕ ਆ ਜੀ ਬਾਜੂ ਪਰ ਵਰਕ ਹੋਏਗਾ ਲਓ ਜੀ ਬਾਜੂ ਤੇ ਵਰਕ ਆ ਗਿਆ ਦੇ ਮੇਰੇ 2.5 ਮੀਟਰ ਦੇ ਖੁੱਲੇ ਰੁੱਲੇ ਦੁਪੱਟੇ ਆਉਣਗੇ ਹਾਂਜੀ ਜਿਹੜੇ ਲੋਕ ਇਹ ਕਿੰਨਾ 1200 1250 ਦੀਆਂ ਖਰੀਦਦੇ ਨੇ ਹਾਂਜੀ ਆਪਾਂ ਨੇ ਪਹਿਣਾ ਵਾਸਤੇ ਵੀਰੇ 650 ਰੁਪਏ ਦੀ ਆਟਮ ਕਰ ਲਓ ਜੀ 650 ਕਲਰ ਡਿਜ਼ਾਈਨ ਵੀਰੇ ਬਾਧੂ ਮਿਲਣਗੇ ਇਹਨਾਂ ਚ ਕਲਰ ਦੇਖੋ ਕਲਰ ਪੈਕ ਕਲਰ ਦੀ 4-4 ਕਰਾ ਦਾ ਸੈਟ ਹੋਏਗਾ ਠੀਕ ਆ ਵੀਰੇ ਜਿੰਨੇ ਮਰਜ਼ੀ ਲੈ ਜਿਓ ਕਰਾ ਹਾਂਜੀ ਵੀਰੇ ਮਾਲ ਨਹੀਂ ਮੁਕਰਾਂਗਾ ਤੁਹਾਨੂੰ ਵੀਰੇ ਇੱਕੋ ਜਗ੍ਹਾ ਜਾਣੀ ਓਕੇ ਜੀ ਕਾਹ ਚੀਜ਼ ਆ ਜਾਣੀ ਹੈ ਵੀਰੇ ਔਰ ਗੈਂਦਾ ਦੀਆਂ ਆਈਟਮਾਂ ਨਵੀਆਂ ਲੈ ਕੇ ਆਏ ਆ ਵੀਰੇ ਹਾਂਜੀ ਜਿਵੇਂ ਹੁਣ ਕਰਵਾ ਚੌਥ ਦਾ ਮੌਕਾ ਹੈ ਵਿਆਹ ਸ਼ਾਦੀਆਂ ਦੇ ਮੌਕੇ ਨੇ ਮੰਨ ਲਓ ਹਾਂਜੀ ਹਾਂਜੀ ਆਪਣੀਆਂ ਭੈਣਾਂ ਨੇ ਆਪਣੇ ਵਾਸਤੇ ਲੈਣੇ ਨੇ ਹਾਂਜੀ ਜਾਂ ਕਿਸੇ ਨੂੰ ਦੇਣੇ ਨੇ ਠੀਕ ਹੈ ਤੇ ਹੈਂਡਵਰਕ ਆ ਵੀਰੇ ਘੇਰਾ ਹੈਂਡਵਰਕ ਦਾ ਸਾਰਾ ਔਰ ਬਾਜ਼ੂ ਪਰ ਵੀ ਵਰਕ ਆ ਔਰ ਨਾਲ ਸ਼ਲਵਾਰ ਤੇ ਵਰਕ ਆ ਜਾਣਾ ਵੀਰੇ ਠੀਕ ਆ ਜੀ ਤੇ ਦੁਬੱਟਾ ਵੀ ਇਹਦਾ ਵਰਕ ਵਾਲਾ ਜਾਣਾ ਓਕੇ ਜੀ ਕਲਰ ਡਿਜ਼ਾਈਨਿੰਗ ਬਾਦੂ ਮਿਲ ਜੇਗੀ ਵੀਰੇ ਲਓ ਵੀ ਇਹਦਾ ਸਿਰਫ ਰੈਨ ਵਾਲਾ 1050 ਲਓ ਜੀ 1050 ਰੁਪਏ ਦੇ ਵਿੱਚ ਸਿਰਫ 1050 ਤੋਂ ਅੱਗੇ ਰੇਟ ਦਾ ਫਰਕ ਪਾਉਂਦਾ ਵੀਰੇ ਠੀਕ ਆ ਜੀ ਇੱਕ ਆ ਵੀਰੇ 3D ਸੂਟ ਅੱਜ ਕੱਲ ਚੱਲੇ ਹੋਏ ਨੇ ਹੋ ਜਾਂਦਾ ਵੀ ਹਾਂਜੀ ਵੀਰੇ ਹੈਂਡਵਰਕ ਸਾਰਾ ਨਾਲ ਆ ਜਾਏਗਾ ਲਓ ਜੀ ਤੇ ਹੈਂਡਵਰਕ ਚੈੱਕ ਕਰੋ ਹਾਂਜੀ ਤੇ ਆਹ ਕੰਟਰਾਸਟ ਸ਼ਲਵਾਰਾਂ ਨੇ ਉਹ 3D ਦੁਬੱਟਾ ਉਹਨਾਂ ਦੇ ਓਕੇ ਜੀ ਇਹ ਵੀ ਵੀਰੇ ਤੁਹਾਨੂੰ 1050 ਦੀ ਰੇਂਜ ਚ ਲਓ ਵੀ ਆ ਵੀ 1050 ਦਾ ਆ ਹਾਂਜੀ ਆਹ ਕਾਹ ਦੇਖੋ ਵੀਰੇ ਤੋਹਫਾ ਲੈ ਕੇ ਆਇਆ ਵਿਸਪੋਰ ਹੋ ਜਾਂਦਾ ਹਾਂਜੀ ਡਿਵਾਈਨ ਦੇਖ ਲਓ ਵੀਰੇ ਡਿਵਾਈਨ ਦੇਖ ਕੇ ਰੂਹ ਖੁਸ਼ ਹੋ ਜਾਣੀ ਹੈ ਭੈਣਾ ਲਓ ਵੀ ਲਓ ਵੀਰੇ ਜਿਹੜੇ ਭੈਣਾ ਮੰਗਦੀਆਂ ਨੇ ਨਾ ਸਿੰਪਲ ਬੁਟੀਕ ਸਟਾਈਲ ਚੀਜ਼ਾਂ ਹਾਂਜੀ ਆ ਵੀਰੇ ਚੈੱਕ ਕਰਾ ਲਓ ਧਿਆਨ ਨਾਲ ਤੁਸੀਂ ਲਓ ਜੀ ਵੀ ਸ਼ੇਪ ਗਲਾ ਔਰ ਘੇਰੇ ਤੇ ਵਰਕ ਹਾਂਜੀ ਹਾਂਜੀ ਔਰ ਇਹ ਵੀ ਸ਼ਲਵਾਰ ਵੀ ਵੀਰੇ ਵਰਕ ਆ ਵੀ ਜਾਣੀ ਹੈ ਡਿਵਾਈਨਰ ਪੀਸ ਆ ਠੀਕ ਹੈ ਜੀ ਲਓ ਵੀਰੇ ਸ਼ੁਲਵਾਰ ਪਰ ਵੀ ਵਰਕ ਆਣਾ ਹਾਂਜੀ ਪਾਸਾ ਦਾ ਕੰਮ ਆਇਆ ਵੀਰੇ ਸਾਰਾ ਔਰ ਦੁਬੱਟੇ ਪਰ ਵੀ ਵਰਕ ਹੋ ਰਿਹਾ ਹੋਰ ਜੰਦਾ ਠੀਕ ਹੈ ਜੀ ਸਾਰਾ ਮਿਲ ਜਾਂਦੀ ਹੈ ਵੀਰੇ ਸਾਰੇ ਦੇ ਓਕੇ ਇਹ ਵੀ ਵੀਰੇ ਤੁਹਾਨੂੰ 1150 ਰੁਪਏ ਸੂਟ ਮਿਲ ਜਾਣਾ 2200 2300 ਦੀ ਰੇਟ ਦਾ ਵੀ ਆਈਟਮ ਓਕੇ ਜੀ ਇੱਕ ਵੀਰੇ ਆ ਮਸ਼ਲੀਨ ਦੀ ਆਈਟਮ ਆ ਹਾਂਜੀ ਅਗਰ ਬਜ਼ਾਰ ਚ ਵੀਰੇ ਇਹ ਮਸ਼ਲੀਨ ਦੀ ਆਈਟਮ ਪਲੈਨ ਜਾਉਂਦਾ ਪਲੇਨ ਕਪੜਾ ਹੀ 100 ਰੁਪਏ ਮਿਲਦਾ ਮਸ਼ਲੀਨ ਦਾ ਠੀਕ ਹੈ ਵੀਰੇ ਇਹ ਵੀਰੇ ਆਪਾਂ ਨੇ ਹੈਂਡਵਰਕ ਨਾਲ ਪੀਸ ਚਾਰ ਕੀਤੇ ਨੇ ਬਾਜ਼ੂ ਵਰਕ ਹਾਂਜੀ ਲੈਟ ਜੀ ਨਾ ਲੈਣੇ ਵੀਰੇ 500 ਰੁਪਏ ਦਾ ਫੂਡ ਮਿਲ ਜਾਣਾ ਕੰਟਰਾਸਟ ਮਸੂਲੀਨ ਦਾ ਦੁਪੱਟਾ ਹੁੰਦਾ ਠੀਕ ਆ ਜੀ ਕਲਰ ਡਿਜ਼ਾਈਨਿੰਗ ਵੀਰੇ ਇੱਕ ਵੀ ਵਧੀਆ ਮਿਲ ਓਕੇ ਜੀ ਇੱਕ ਵੀਰੇ ਜੀ ਮੈਂ ਹੁਣ ਨਾ ਰੇਸ਼ਮੀ ਕੱਪੜਾ ਚੱਲਦਾ ਵਿਆਹ ਸ਼ਾਦੀਆਂ ਦੇ ਮੌਕੇ ਤੇ ਸਰਦੀ ਦੇ ਆਈਟਮ ਤੇ ਕਰੇਬਾ ਆ ਜਾਣੀਆਂ ਨੇ ਵੀਰੇ ਸਾਰੇ ਫੈਨਸੀ ਵਧੀਆ ਕਰੇਬਾ ਆਣੀਆਂ ਠੀਕ ਆ ਜੀ ਔਰ ਵੀਰੇ ਚਨੂਨ ਦਾ ਇਹਦੇ ਨਾਲ ਨਾ ਦੁਪੱਟਾ ਹੁੰਦਾ ਲਓ ਵੀ ਚਨੂਨ ਦਾ ਦੁਪੱਟਾ ਹੋ ਗਿਆ ਨਾ 850 900 ਇਹ ਰੇਂਜ ਦੀਆਂ ਚੀਜ਼ਾਂ ਆਣੀਆਂ ਜਿਹੜਾ ਤੈਨਾਂ ਨੇ ਦੇ ਲੈਣ ਨੂੰ ਲੈ ਲੈਣੇ 550 ਰੁਪਏ ਸੂਟ ਮਿਲ ਜਾਣਾ ਇਹ ਇੱਕ ਵੀਰੇ ਆ ਵਰਕ ਚੈੱਕ ਕਰਾ ਦਿਓ ਪੱਫ ਦਾ ਵਰਕ ਆ ਦੇਖੋ ਵੀਰੇ ਹੈਂਡ ਵਰਕ ਚੈੱਕ ਕਰਾ ਲਓ ਪੂਰਾ ਵਰਕ ਚੈੱਕ ਕਰਾ ਦਿਓ ਵੀਰੇ ਹੁਣ ਤੁਹਾਨੂੰ ਚੀਜ਼ ਖੋਲ ਕੇ ਦਿਖਾਣੇ ਆਂ ਇਹ ਹਾਂਜੀ ਚੌਕਲੇਟ ਕਾਟਨ ਪਰ ਆਇਆ ਨਾ ਗੜੀ ਕੱਪੜਾ ਇਹ ਲਓ ਜੀ ਸਾਰਾ ਪੱਫ ਦਾ ਵਰਕ ਆ ਨਾ ਵੀਰੇ ਠੀਕ ਆ ਵੀਰੇ ਬਾਅਦ ਨੂੰ ਤੇ ਵੀ ਵਰਕ ਆਉਣਾ ਇਹਦੇ ਠੀਕ ਆ ਜੀ ਆ ਲੋ ਆ ਦੁਪੱਟਾ ਲਓ ਜੀ ਦੁਪੱਟਾ ਹੀ ਪੂਰੇ ਖੁੱਲੜੋਲੇ ਨੇ ਨਾ ਜੀ ਖੁੱਲੜੋਲਾ ਮਾਰਕੀਟ 'ਚ ਵੀਰੇ ਇਹਦਾ ਰੇਟ ਹੈ ਜਿਹੜਾ 1600 1700 ਇਹ ਰੇਟ ਲੈਂਦੇ ਨੇ ਆਪਣੇ ਕੋਲ ਵੀਰੇ 1000 ਰੁਪਏ ਦਾ ਸੂਟ ਮਿਲ ਜਾਵੇ ਲਓ ਜੀ 1000 ਰੁ ਠੀਕ ਆ ਜੀ। ਕੱਪਾ ਵੀਰੇ ਕ੍ਰਸ਼ ਕੱਪੜਾ ਹੈ। ਹਾਂਜੀ। 1000 ਰੁਪਏ ਦਾ ਵੀਰੇ ਆਰਮਨੋਰ ਮਿਲੇਗਾ ਤੁਹਾਨੂੰ ਕ੍ਰਸ਼ ਕੱਪੜਾ ਮਾਰਕੀਟ ਓਕੇ ਜੀ। ਇਹ ਵੀਰੇ ਅਗਲਾ ਨਾ ਆਪਣੇ ਵਾਸਤੇ ਸਿੰਗਲ ਸਿੰਗਲ ਸੂਟ ਲੰਦਾ ਹੈ। ਪਰ ਆਪਾਂ ਨੇ ਇਹ ਫਾਇਦਾ ਕਰਨਾ ਲੋਕਾਂ ਦਾ ਵੀ ਲੋਕ ਆਪਣੀਆਂ ਭੈਣਾ, ਬੇਨ ਲੈਣ ਚ ਬੇਨ ਵਧੀਆ ਚੀਜ਼ਾਂ। ਠੀਕ ਆ ਜੀ। 450 ਰੁਪਏ ਦਾ ਸੂਟ ਕਰ ਦੋ। ਲਓ ਜੀ 450। ਠੀਕ ਆ ਜੀ। ਜਿੰਨੇ ਮਰਜ਼ੀ ਕੁਆਂਟੀਟੀ ਚੱਕ ਲਿਓ ਵੀਰੇ। ਓਕੇ ਵੀਰੇ। ਆ ਲਓ ਵੀਰੇ ਸ਼ਿਮਰ ਦੇ ਸੂਟ ਆ ਜਾਣਗੇ ਸਾਰੇ ਫੈਂਸੀ ਸੂਟ ਨੇ ਸ਼ਿਮਰ ਦੇ। ਹਾਂਜੀ। ਦੁਬੱਟੇ ਵਰਕ ਆਣਗੇ ਨਾਲ ਵਧੀਆ ਸਾਰੇ ਫ ਇਹ ਵੀਰੇ ਸਾਰੇ ਜਿਹੜੇ ਮੈਂ ਤੁਹਾਨੂੰ ਪੀਲ ਜ਼ਖਾ ਰਹੇ ਆ ਕੋਈ 15 ਕੋਈ 1600 ਇਹਦੀਆਂ ਆਟਮਾਂ ਨੇ ਪਰ ਇਹਨਾਂ ਦੇ ਅੱਧੋ ਅੱਧ ਰੇਟ ਦੇ ਫਰਕ ਨੇ ਵੀਰੇ 450 ਵੀਰੇ 550 ਇਹ ਰੇਟ ਦੀਆਂ ਆਟਮਾਂ ਤੁਹਾਨੂੰ ਮਿਲਣਗੀਆਂ ਸਾਰੀਆਂ ਤੁਹਾਨੂੰ ਅਗਰ ਵਧੀਆ ਦੇਣ ਲੈਣ ਚ ਲਗਾਣੀ ਠੀਕ ਆ ਵੀਰੇ ਜੀ ਜਿਹਨੂੰ ਅਗਲਾ ਸਵਾ ਪਿਆਏਗਾ ਹਾਂਜੀ ਤੇ ਆ ਇੱਕ ਵੀਰੇ ਜਾਮ ਕਾਟਨ ਚਾਟਮ ਆ ਗਈ ਹਾਂਜੀ ਹੈਡਵਰਕ ਵੀ ਆਟੋਮਾਟਿਕ ਮਸ਼ੀਨਾਂ ਲੱਗੀਆਂ ਨੇ ਇਹ ਤਾਂ ਆਪਣੀ ਵੀਰੇ ਸਾਰਾ ਸਾਲ ਅੰਮ੍ਰਿਤ ਵੀਰੇ ਸਾਰੇ ਸਾਲ ਆਟਮ ਚੱਲਦੀ ਐ ਇਹ ਇਹ ਵਾਲੀ ਵੀਰੇ ਆਪਣੀਆਂ ਮਸ਼ੀਨਾਂ ਦੇ ਤਿਆਰ ਹੁੰਦੀ ਐ ਇਹ ਠੀਕ ਆ ਜੀ ਔਰ ਪਿਓਰ ਦੇ ਡੁਬੱਟੇ ਨੇ ਵੀਰੇ ਬਾਜ਼ੂ ਤੇ ਵਰਕ ਆ ਜਾਣਗੇ ਲਓ ਜੀ ਇਹਨਾਂ ਦੇ ਰੇਟ ਵੀਰੇ 1000 1200 ਇਹ ਰਿਕਾ ਦੀ ਆਈਟਮਾਂ ਨੇ ਹਾਂਜੀ ਆਪਣੀ ਦੁਕਾਨ ਤੇ ਵੀਰੇ ਸਾਨੂੰ 800 ਰੁਪਏ ਦਾ ਮਿਲ ਜਾਣਾ ਲਓ ਜੀ 800 ਰੁਪਏ ਦਾ ਇੱਕ ਆ ਵੀਰੇ ਸੈਂਤੀ ਜਿਵੇਂ ਅਗਲਾ ਕਹਿੰਦਾ ਬਰੀਆਂ ਤੇ ਲਗਾਉਣ ਵਾਲੀ ਸੀ ਹਾਂਜੀ ਹਾਂਜੀ ਇਹ ਤਾਂ ਵੀਰੇ ਬੀਨ ਲਾਈਨ ਹੋ ਗਿਆ ਸਾਰਾ ਹਾਂਜੀ ਤੇ ਹੁਣ ਆ ਇੱਕ ਆ ਬਰੀਆਂ ਦੀ ਆਈਟਮ ਖੋਲ ਰਿਹਾ ਵੀਰੇ ਤੁਹਾਡੇ ਸਾਹਮਣੇ ਸਾਰੀਆਂ ਹੈਂਡਵਰਕ ਦੀਆਂ ਆਈਟਮਾਂ ਲਓ ਜੀ ਆ ਹੈਂਡਵਰਕ ਆ ਗਿਆ ਸਾਰਾ ਹਣਾ ਇਹ ਕੱਪੜਾ ਚੈੱਕ ਕਰੋ ਵੀਰੇ ਪਹਿਲਾਂ ਸੀਮਰ ਆ ਜਾਣਾ ਠੀਕ ਆ ਜੀ ਔਰ ਬਾਜੂ ਤੇ ਹੈਂਡਵਰਕ ਆ ਜਾਣਾ ਆਹ ਫਰੰਟ ਵੀਰੇ ਚੈੱਕ ਕਰਾ ਦਿਓ ਸਾਰਾ ਲਓ ਜੀ ਫਰੰਟ ਇਹ ਸਾਰੇ ਵੀਰੇ ਆ ਲਾਲੋ 33350 ਵਾਲੀ ਐਟਮ ਨੇ ਔਰ ਸ਼ਲਵਾਰ ਦੇ ਬਾਟਮ ਤੇ ਵੀ ਐਂਡ ਵਰਕ ਅਵੇ ਠੀਕ ਹੈ ਜੀ ਔਰ ਚਨੂਨ ਦਾ ਵੀਰੇ ਖੁੱਲਾ ਡੁਲਾ ਦੁਬੱਟਾ ਲਓ ਜੀ ਚਨੂਨ ਦਾ ਕੋਈ ਵੀਰੇ ਸਾਰੇ ਆਈਟਮ ਤੁਹਾਨੂੰ ਮਿਲ ਜਾਣਾ ਸੂਟ ਆਪਣਾ ਸਾਰੇ ਕੋਲ 1900 ਲਓ ਜੀ 1900 ਰੁਪਏ ਦਾ 3200 ਵਾਲਾ ਸੂਟ ਆ ਵੀਰੇ ਤੁਹਾਨੂੰ 1900 ਰੁਪਏ ਦਾ ਦੇਵਾਂਗੇ ਬੜੀ ਸ਼ਲਾਗਨ ਨੂੰ ਥੋੜੇ 1000 15 1500 ਦੇ ਫਾਇਦੇ ਕਰਨੇ ਆ ਠੀਕ ਹੈ ਜੀ ਜਿਹੜੀ ਵਰੀ ਵੀਰੇ ਤੁਹਾਡੀ ਲੱਖ ਰੁਪਏ ਦੀ ਬੰਨੀ ਜਾਣੀ ਆ ਹਾਂਜੀ ਵੀਰੇ ਦੁਕਾਨ ਤੇ ਆ ਕੇ ਤੁਸੀਂ 50000 ਦੀ ਵਰੀ ਲੈ ਜੀ ਲਓ ਜੀ ਔਰ ਪਾਰੀ ਸੂ ਹਾਂਜੀ ਸਾਡਾ ਅੱਜ ਮੇਨ ਮਕਸਦ ਵੀਡੀਓ ਬਣਾਉਂਦਾ ਸਿਰਫ ਇਹ ਆ ਹਾਂਜੀ ਹਾਂਜੀ ਵੀ ਆਪਣੇ ਪਾੜੀ ਸੁੱਟਾਂ ਦੀ ਕਲੈਕਸ਼ਨ ਦਿਖਾਉਣੀ ਆ ਠੀਕ ਆ ਜੀ ਹੈਂਡਵਰਕ ਚੈੱਕ ਕਰਾ ਲਓ ਸਾਰਾ ਦੱਬਕੇ ਦਾ ਕੰਮ ਆ ਲਓ ਵੀ ਬਾਜ਼ੂ ਉੱਪਰ ਹੈਂਡਵਰਕ ਚੈੱਕ ਕਰਾ ਲਓ ਹਾਂਜੀ ਤੇ ਹੋਰ ਜੇ ਸਲਵਾਰਾਂ ਆਉਣੀਆਂ ਔਰ ਵੀਰੇ ਦੁਪੱਟਿਆਂ ਤੇ ਵੀ ਕੰਮ ਚੈੱਕ ਕਰਾ ਲਓ ਠੀਕ ਆ ਵੀਰੇ ਤੇ ਹੋਰ ਚਨੂਨ ਦੇ ਹੈਂਡਵਰਕ ਵਾਲੇ ਦੁਪੱਟੇ ਆਣਗੇ ਫਿਰ ਇਹ ਦੋਵਾਂ ਤੇ ਰੇਡ ਦੇ ਫਾਇਦੇ ਨੇ ਵੀਰੇ ਇਹਨਾਂ 'ਚ ਹਾਂਜੀ ਹਾਂਜੀ ਦੁਕਾਨ ਤੇ ਵਿਜ਼ਿਟ ਕਰਕੇ ਜਾਓ ਲਓ ਕਲੈਕਸ਼ਨ ਬਹੁਤ ਆ ਨਾ ਹਾਂਜੀ ਵੀਰੇ ਹਾਂਜੀ ਐ ਵੀ ਸ਼ੀਮਰ ਤੇ ਚੈੱਕ ਕਰੋ ਗੁਰੇਵਾ ਬਾਈਨ ਨੂੰ ਬੋਲਣ ਦੀ ਲੋੜ ਨਹੀਂ ਵੀਰੇ ਮੂੰਹੋਂ ਬੋਲਦਾ ਡਿਜ਼ਾਈਨ ਹਾਂਜੀ ਵੀਰੇ ਬਾਕੀ ਵਰਕ ਸਾਰਾ ਦਬਤੀ ਦਾ ਕੰਮ ਆਇਆ ਹੋਇਆ ਏ ਔਰ ਆ ਡੁਪਟਾ ਆਣਾ ਵੀਰੇ ਚਾਲੂ ਗਿਆਨੇ ਵਰਕ ਹੋਣਾ ਇਹਦਾ ਹੈਂਡ ਵਰਕ ਠੀਕ ਹੈ ਜੀ ਔਰ ਸਾਈਡ ਡੁਪਟਾ ਆ ਜਾਣਾ ਵੀਰੇ ਪੂਰਾ ਢਾਈ ਮੀਟਰ ਦਾ ਫੁੱਲਾ ਡੁਲਾ ਡੁਪਟਾ ਆਏਗਾ ਹਾਂਜੀ ਹਾਂਜੀ ਸਾਰੇ ਬਰੀਆਂ ਦੇ ਪੀਸ ਨੇ ਵੀਰੇ ਇਹਨਾਂ ਦੇ ਸਾਰੇ ਸੁੱਟਾ ਥੋੜੇ ਅੱਧੋ ਅੱਧੋ ਦੇ ਫਾਇਦੇ ਹੋ ਜਾਣਗੇ ਠੀਕ ਹੈ ਜੀ ਔਰ ਗੈਂਦਾ ਦੇ ਸੁੱਟ ਨੇ ਵੀਰੇ ਮਹਿਰੂਨ ਕਲਰ ਵੀਰੇ ਹਾਂਜੀ ਵੀਰੇ ਸਭ ਤੋਂ ਟ੍ਰੈਂਡਿੰਗ ਕਲਰ ਆ ਵਰੀ ਚ ਅਗਲਾ ਸਭ ਤੋਂ ਪਹਿਲਾਂ ਲੱਭਦਾ ਮਹਿਰੂਨ ਕਲਰ ਹਾਂਜੀ ਹੈਂਡਵਰਕ ਚੈੱਕ ਕਰਾਓ ਵੀਰੇ ਪਾਰੀ ਸੂਟਾਂ ਦੀ ਕਲੈਕਸ਼ਨ ਆ ਸਾਰੀ ਇਹ ਔਰ ਦੁਪੱਟੇ ਵੀ ਸਾਰੇ ਵੀਰੇ ਹੈਂਡਵਰਕ ਦੇ ਹਨ ਠੀਕ ਆ ਜੀ ਲਓ ਵੀਰੇ ਚੈੱਕ ਆਓ ਹਾਂਜੀ ਹਾਂਜੀ ਇੱਕ ਮਹਿਰੂਨ ਕਲਰ ਇੱਕ ਰੈੱਡ ਕਲਰ ਵੀਰੇ ਸਭ ਤੋਂ ਪਹਿਲਾਂ ਕਲਰ ਰੈੱਡ ਕਲਰ ਲੈਂਦਾ ਸੀ ਹਾਂਜੀ ਹਾਂਜੀ ਪਿਓਰ ਨੇਚਰਲ ਚ ਵੀਰੇ ਸੂਟ ਆਣੇ ਰੈੱਡ ਕਲਰ ਦਾ ਹੈਂਡਵਰਕ ਵੀ ਆ ਤੁਮਨੇ ਸਾਰੀਆਂ ਬਿਲਕੁਲ ਲਓ ਵੀ ਪਿਆਰ ਨਾਲ ਜਿਹੜੀਆਂ ਵਾਲੇ ਸੂਟ ਨੇ ਹੈਂਡਵਰਕ ਚੈੱਕ ਕਰੋ ਵੀਰੇ ਬਾਬੂ ਤੇ ਹੈਂਡਵਰਕ ਚੈੱਕ ਕਰੋ ਲਓ ਵੀਰੇ ਆਹ ਬਰੇ ਦੁਪੱਟਿਆਂ ਪਰ ਹੈਂਡਵਰਕ ਆਣਾ ਲਓ ਜੀ ਆਹ ਦੁਪੱਟੇ ਤੇ ਆ ਗਿਆ ਪੂਰੇ ਖੁੱਲੇ ਡੁੱਲੇ ਵੀਰੇ ਜਿਨੇ ਵਿਆਹ ਸ਼ਾਦੀਆਂ ਚ 15 15 20 20 ਹਜ਼ਾਰ ਦੇ ਲਹਿੰਗੇ ਬੁੱਕ ਕੀਤੇ ਹੋਏ ਨੇ ਆਹ ਉਹ ਕੈਨਸਲ ਕਰਕੇ ਆਹ ਸੂਟ ਲੈ ਜਨ ਅੱਧ ਤੋਂ ਵੀ ਵੱਧ ਉਹਨਾਂ ਦੇ ਫਾਇਦੇ ਹੋ ਜਾਣਗੇ ਨਾਲੇ ਸੂਟ ਉਹਨਾਂ ਦਾ ਹੋ ਜਾਣਾ ਠੀਕ ਆ ਜੀ ਅੰਨੀਆਂ ਵਧੀਆ ਚੀਜ਼ਾਂ ਲੈਂਦੇ ਵੀਰੇ ਇੱਕ ਲਓ ਵੀ ਕਲੈਕਸ਼ਨ ਬਹੁਤ ਆ ਨਾ ਜੇ ਤੁਸੀਂ ਆਫ ਤੇ ਵਿਜ਼ਿਟ ਕਰੋਗੇ ਇੰਨੀ ਕਲੈਕਸ਼ਨ ਆ ਜਾਨੀ ਆ ਵੀਰੇ ਹਾਂਜੀ ਵੀਰੇ ਚਾਹੇ ਅਗਲਾ ਕਹੇ ਸਾਨੂੰ 21 ਬਰੀਆਂ ਲੈਣੀਆਂ ਨੇ ਅਲੱਗ ਅਲੱਗ ਡਿਜ਼ਾਈਨਾਂ ਚ ਅਲੱਗ ਕੱਪੜਿਆਂ ਚ ਤਾਂ ਉਹਨਾਂ ਨੂੰ 21 ਬਰੀਆਂ ਹੈਂਡਵਰਕ ਦੀਆਂ ਦੇ ਦਾਂਗੇ ਬਹੁਤ ਵਾਧਾ ਦੇ ਰੇਟ ਦੇ ਫਾਇਦੇ ਉੱਤੇ ਲਓ ਜੀ ਤਾਲੀਆਂ ਵੇਖੋ ਵੀਰੇ ਹੈਂਡਵਰਕ ਚੈੱਕ ਕਰਾ ਲਓ ਡਿਜ਼ਾਈਨ ਇਸ ਤਰ੍ਹਾਂ ਦਾ ਕੋਈ ਹੋਊਗਾ ਜਿਹੜਾ ਰਿਪੀਟ ਡਿਜ਼ਾਈਨ ਹੋਊਗਾ। ਜੇ ਤੁਸੀਂ 21 ਵਰੀਆਂ 31 ਵਰੀਆਂ ਕਰਨੀਆਂ ਨੇ ਤਾਂ ਤੁਹਾਨੂੰ ਸਾਰੀਆਂ ਹਲਲ ਡਿਜ਼ਾਈਨਾਂ ਚ ਆਉਣੀਆਂ ਹੈ ਹੈਂਡਵਰਕ ਵਿੱਚ। ਠੀਕ ਆ ਜੀ। ਲਓ ਵੀਰੇ ਔਰ ਦੁਬੱਟੇ ਵੀ ਇਹਨਾਂ ਨਾਲ ਕੋਈ ਸਿੰਪਲ ਨਹੀਂ ਹੋਣੇ ਵੀਰੇ। ਹਾਂਜੀ। ਸਾਰੇ ਭਾਰੀ ਦੁਬੱਟੇ ਹੋਣਗੇ। ਠੀਕ ਆ ਜੀ। ਦੁਬੱਟਿਆਂ ਦੇ ਕੰਮ ਸਾਰਾ ਹੈਂਡਵਰਕ ਦਾ ਕੀਤਾ ਹੋਣਾ। ਲਓ ਵੀ। ਲਓ ਵੀਰੇ। ਕਲਰ ਕੰਬੀਨੇਸ਼ਨ ਡਿਜ਼ਾਈਨ ਵੀਰੇ ਬਾਬੂ ਮਿਲਣਗੇ ਇਹਨਾਂ ਚ। ਓਕੇ ਓਕੇ ਵੀਰੇ। ਆਹ ਲੋ ਵੀਰੇ ਇੱਕ ਆਰਗੇਨਾਈਜ਼ਰ ਚ ਨਾ ਬਹੁਤ ਜ਼ਿਆਦਾ ਟ੍ਰੈਂਡਿੰਗ ਚ ਆਈਟਮ ਚੱਲ ਰਹੀ ਹੈ ਡਾਈ ਇਹnablareso ਨੂੰ ਰੇਟ ਮੈਂਸ਼ਨ ਕਰਾਂਗੇ ਤੁਸੀਂ ਚੀਜ਼ ਪਹਿਲਾਂ ਚੈੱਕ ਕਰ ਲਓ ਲਓ ਜੀ ਚੈੱਕ ਕਰੋ ਜੀ ਵੀਰੇ ਰੇਟ ਆਦਾ 2500 2400 ਇਹ ਰੇਟ ਦੀ ਆਈਟਮ ਆ ਹੈਂਡਵਰਕ ਨਾਲ ਓਕੇ ਵੀਰੇ ਦੁਬੱਟਾ ਔਰ ਗਾਂਦਾ ਦਾ ਸ਼ਲਵਾਰ ਤੇ ਵਰਕ ਠੀਕ ਆ ਵੀਰੇ ਅੱਗੇ ਬਗਾਨ ਤੇ ਵੀਰੇ ਸਾਰਾ 1650 ਰੁਪਏ ਤੂਰ ਮਿਲ ਜਾ ਲਓ ਜੀ 1650 ਦਾ ਠੀਕ ਆ ਵੀਰੇ ਦੋ ਵੱਡੀ ਦਾ ਫਰਕ ਪਾਤਾ ਵੀਰੇ ਹਾਂਜੀ ਵੀਰੇ ਤੇ ਆ ਬੇਨ ਲੈਣ ਵਾਲੀਆਂ ਆਈਟਮਾਂ ਦਾ ਵੀਰੇ ਤੁਹਾਨੂੰ ਪਹਿਲਾਂ ਬਹੁਤ ਦਿਖਾਤੀਆਂ ਹਾਂ ਜੀ ਦਿਖਾਈ ਆ ਕਾਟਨ ਦੀ ਦਿਖਾਤੀ ਵੀਰੇ ਹਾਂਜੀ ਹਾਂਜੀ ਚਨੂਨ ਦੁਬੱਟੇ ਵੀਰੇ 400 450 ਦੀ ਰੇਟ ਚ ਆਈਟਮਾਂ ਚ ਤੁਹਾਨੂੰ ਬਹੁਤ ਪੇਰੀਆਂ ਵੈਰਾਈਟੀਆਂ ਮਿਲਣਗੀਆਂ ਵੀਰੇ ਹਾਂਜੀ ਹਾਂਜੀ ਜਿੰਨਾ ਤੁਹਾਨੂੰ ਦੇਨ ਲੈਣ ਲੈਣਾ ਆਊਗਾ ਉਹਨਾਂ ਲੈ ਲਿਓ ਉਸ ਤੋਂ ਅੱਧ ਰੇਟਾਂ ਚ ਮਿਲਣਗੇ ਠੀਕ ਆ ਜੀ ਤੇ ਉਸ ਤੋਂ ਬਾਅਦ ਵੀਰੇ ਜਾਂ ਸੂਟਾਂ ਦਾ ਮੁੱਕੇ ਜਾਂਦਾ ਹੈ ਹਾਂਜੀ ਤਾਂ ਇੱਕ ਪੈਂਟਾ ਸ਼ਰਟਾਂ ਅਗਲਾ ਦਿਨ ਲੈਣ ਚਾਹਾਂਗੇ ਓਕੇ ਕਿਤਾ ਹੁੰਦੀਆਂ ਨੇ ਵੀਰੇ ਪੈਂਟਾ ਸ਼ਰਟਾਂ ਸਿਰਫ ਦੇਨ ਲੈਣ ਦੇ ਹਾਂਜੀ ਤੇ ਵੀਰੇ ਉਹ ਕੰਮ ਨਹੀਂ ਹੋਣਾ ਹੈਗਾ ਕੰਪਨੀ ਚੈੱਕ ਕਰ ਆਵਿਓ ਵੀਰੇ ਕੰਪਨੀ ਨੇ ਵਧੀਆ ਲੜੀਆਂ ਹੋਣੀਆਂ ਵਧੀਆ ਕੰਪਨੀ ਨੇ ਵੀਰੇ ਥਾਨ ਨਾਲੋਂ ਕੱਟ ਕੇ ਦਵਾਂਗੇ ਵਧੀਆ ਸ਼ਰਟ ਲਗਾ ਕੇ ਦਵਾਂਗੇ ਵੀਰੇ ਦੋਨੋਂ ਸ਼ਰਮਾਂ ਵੀ ਸਾਰੀਆਂ ਵਧੀਆ ਲਗਾ ਕੇ ਲਵਾਵਾਂਗੇ ਪੂਰੀਆਂ ਵਧੀਆ ਸ਼ਰਟਾਂ ਹੋਣੀਆਂ ਹਾਂਜੀ ਹਾਂਜੀ ਇਹ ਤੁਹਾਨੂੰ ਸਾਰਾ ਸੂਟ ਵੀਰੇ 200 ਰੁਪਏ ਦਾ ਪੈ ਜਾਣਾ ਕਵਾਲੀਅਰ ਦਾ ਕੰਪਨੀ ਠੀਕ ਆ ਵੀਰੇ ਮਤਲਬ ਟੋਟਲੀ 200 ਦਾ ਪੈਣਾ 200 ਰੁਪਏ ਦਾ ਪੈ ਜਾਣਾ ਵੀਰੇ ਮਾਰਕੀਟ 'ਚ ਵੈਸੇ 500 550 ਦਾ ਵੀ ਪੈਣਾ ਠੀਕ ਆ ਵੀਰੇ ਇਹ ਤੁਹਾਨੂੰ 200 ਰੁਪਏ ਦੇਣਾ ਜਿਹਨੂੰ ਅਗਲਾ ਦੇਵੇਗਾ ਅਗਲਾ ਸਵਾਕੇ ਪਾਇਗਾ ਤੁਹਾਨੂੰ ਠੀਕ ਆ ਜੀ ਬਾਕੀ 100 ਤੋਂ 100 ਵਾਲੀ ਵੀ ਮਿਲ ਜੂਗੀ ਉਹ ਦੇਨ ਲੈਣ ਚ ਚੱਲਦੀ ਹੈ ਇਹ ਵਧੀਆ ਥਾਂ ਤੋਂ ਕੱਟ ਕੇ ਲਵਾਵਾਂਗੇ ਠੀਕ ਆ ਜੀ ਠੀਕ ਆ ਜੀ